ਤੁਰ ਪਈ ਆ।
ਹਾਏ ਨੀ, ਮੇਰਾ ਤੇ ਉਹਨੇ ਦਿਮਾਗ ਖਰਾਬ ਕਰ ਦਿੱਤਾ।
ਆਹੋ, ਮੇਰੇ ਵੀ ਨੀ ਦਿਮਾਗ 'ਚ ਆਇਆ।
ਉਹ ਵੀ ਪਤਾ ਨੀ ਕਿੱਥੇ ਗਾਇਬ ਹੋ ਗਿਆ ਵਾ।
ਆਹੋ, ਮਿੰਟੋ ਮਿੰਟ ਹੀ ਚਲ ਗਿਆ ਉਹ।
ਜਦੋਂ ਆਪਾਂ ਮੁੜੀਆਂ ਸੀ।
ਚਲ ਗਿਆ ਹੋਣਾ ਇੱਧਰ ਉੱਧਰ ਕਿਤੇ। ਆ ਲਓ ਭਾਜੀ ਆ
ਤੁਸੀਂ ਕਿੱਧਰ ਤੁਰੀਆਂ ਫਿਰਦੀਆਂ ਜੇ?
ਅਸੀਂ ਤੇ ਵਿਆਹ ਵਾਲੇ ਘਰ ਗਈਆਂ ਸੀ।
ਤੇ ਵਿਆਹ ਹੋ ਗਿਆ, ਤੁਸੀਂ ਹੁਣ ਕਿੱਧਰ ਜੇ?
ਵਿਆਹ ਹੋ ਨਹੀਂ ਗਿਆ, ਸ਼ਗਨ ਵਾ ਫੜਾ ਕੇ ਆਏ ਤੇ ਆਪਾਂ ਆਉਂਦੇ ਆਉਂਦੇ ਇੱਥੇ ਖਲੋ ਗਏ ਤੇ ਨਿਆਣੇ ਖੇਡਣ ਡਏ, ਉਹ ਹਜੇ ਵੀ ਖੋ ਖੋ ਖੇਡਣ ਡਏ ਆ।
ਉਦੋਂ ਖੇਡਣ ਦੇ, ਤੁਸੀਂ ਉਹਨੂੰ ਕੀ ਆਖਣਾ, ਖੇਡਣ ਦਿੰਦੇ ਉਹਨਾਂ ਨੂੰ।
ਮੇਰੀ ਗੱਲ ਸੁਣੋ, ਮੈਂ ਉਹ ਕੁੜੀ ਗੋਦ ਲੈਣੀ ਆ।
ਕਿਹੜੀ?
ਉਹ ਵਾਲੀ ਨਿੱਕੀ ਜੀ।
ਗੋਦ ਕਿੱਦਾਂ ਲੈ ਲੇਂਗੇ ਤੂੰ? ਉਹਨੂੰ ਚੁੱਕਣਾ ਵਾ?
ਨਹੀਂ ਨਹੀਂ, ਚੁੱਕਣਾ ਨਹੀਂ ਆ,
ਨਹੀਂ ਭਾਜੀ।
ਹਾਂ,
ਘਰ ਖੜਨੀ ਪੱਕੀ, ਨਾ ਕਰਾਉਣੀ ਆਪਣੇ।
ਉਹਦਾ ਮਾਂ ਪਿਓ ਕਿੱਥੇ ਆ?
ਇੱਥੇ ਕਿਤੇ ਹੀ ਹੋਣੇ ਆ।
ਉਹਦਾ ਮਾਂ ਪਿਓ ਵੀ ਇੱਥੇ ਕਿਤੇ ਹੋਊਗਾ ਕਿ। ਮੇਰੀ ਗੱਲ ਸੁਣ, ਨਾਲੇ ਇੱਥੇ ਮੈਨੂੰ ਬੰਦਾ ਟੱਕਰਿਆ ਇੱਕ, ਕਹਿੰਦਾ ਵੀ ਤੇਰੇ ਕਰਮਾਂ 'ਚ ਨਹੀਂ ਹੈਗਾ, ਪਰ ਕਿੱਡੀ ਸਿਤਮ ਵਾਲੀ ਗੱਲ ਵਾ, ਮੈਨੂੰ ਕਹਿ ਕੇ ਤੇ ਮਿੰਟੋ ਮਿੰਟੀ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ।
ਆਹੋ, ਆਪਾਂ ਪਿੱਛੇ ਹੀ ਮੁੜੇ ਭਾਜੀ ਤੇ ਉਹ ਪਤਾ ਨੀ ਕਿੱਧਰ ਚਲ ਗਿਆ ਮਿੰਟੋ ਮਿੰਟ ਹੀ।
ਉਹ ਤੁਹਾਡੇ ਮਨ ਦਾ ਵਹਿਮ ਹੋਣਾ ਵਾ। ਕਿੱਥੇ ਆ ਬੰਦਾ? ਦਿਖਾਓ ਹਾਂ ਮੈਨੂੰ ਪਹਿਲਾਂ।
ਪਤਾ ਨੀ, ਇੱਥੇ ਕਿਤੇ ਹੀ।
ਦਿਖਾਓ, ਕਿਤੇ ਅਲੋਪ ਹੋ ਗਿਆ ਕਿ ਅਸਮਾਨ ਚੁੱਕ ਕੇ ਧਰਤੀ ਨਿਕਲ ਗਈ ਉਹਨੂੰ।
ਉਹ ਤੇ ਗੱਲ ਵਾ, ਤੁਸੀਂ ਇਧਰੋਂ ਆਏ ਆ, ਅਸੀਂ ਫੇਰ ਮੁੜ ਗਈਆਂ ਤੇ ਪਤਾ ਨਹੀਂ ਕਿੱਥੇ ਚੱਲ ਗਿਆ ਵਾ।
ਮਿੰਟ ਦੀ ਗੱਲ ਆ ਭਾਜੀ, ਅਸੀਂ ਆ ਇੱਥੇ ਕੀ ਗਏ ਆ ਮਾੜਾ ਜਿਹਾ ਤੇ ਫਿਰ ਪਿੱਛੇ ਮੁੜ ਕੇ ਦੇਖਿਆ ਤੇ ਉਹ ਹੈ ਹੀ ਨੀ।
ਨਹੀਂ, ਘਰ ਤੇ ਇੱਧਰ, ਤੁਸੀਂ ਇੱਧਰੋਂ ਕਿੱਧਰੋਂ ਤੁਰੀਆਂ ਆਉਂਦੀਆਂ?
ਉਹ ਕਹਿੰਦਾ
ਚੇਤਾ ਭੁੱਲ ਗਿਆ ਘਰ ਦਾ?
ਉਹ ਜੋ ਨਹੀਂ, ਚੇਤਾ ਨਹੀਂ ਭੁੱਲਾ। ਉਹ ਜਦੋਂ ਇੱਥੇ ਖਲੋਤਾ ਮੈਂ ਤੇ ਡਰ ਹੀ ਗਈ। ਮੈਂ ਕਿਹਾ ਅਚਾਨਕ ਉੱਥੋਂ ਉੱਠ ਕੇ ਮੈਨੂੰ ਕਹਿਣ ਡਿਆ ਵੀ ਤੇਰੇ ਕਰਮਾਂ 'ਚ ਹੈ ਨੀ, ਤੂੰ ਗੋਦ ਲੈ ਲਾ। ਤੇ ਫਿਰ ਮੈਂ ਡਰ ਗਈ ਤੇ ਆਪਾਂ ਇੱਧਰ ਨੂੰ ਭੱਜ ਪਈਆਂ ਤੇ ਇਹਨੇ ਕਰ।
ਓਏ ਜਾਓ, ਵਹਿਮ ਦੀਆਂ ਮਾਰਿਓ, ਦੋਵੇਂ ਤੁਸੀਂ ਇੱਕੋ ਜਿਹੀਆਂ ਰਲ ਗਈਆਂ ਜੇ।
ਉਹ ਨਹੀਂ ਭਾਜੀ, ਤੁਸੀਂ ਹੁਣ ਸਾਡੀ ਗੱਲ ਤੇ ਯਕੀਨ ਨਹੀਂ ਕਰਨ ਦੇ, ਅਸੀਂ ਭਲਾ ਝੂਠ ਕਾਹਤੋਂ ਬੋਲਣਾ।
ਕੀ ਪਤਾ ਉਹ ਇੰਨੇ ਚਿਰਾਂ ਦਾ ਨਹੀਂ ਮੇਰੇ ਬੱਚਾ ਹੋਇਆ, ਕੀ ਪਤਾ ਨਾ ਹੋਣਾ ਹੋਵੇ ਤੇ ਉਹਨੂੰ ਕੋ ਸੁੱਝਦਾ ਹੋਊਗਾ ਤੇ ਉਹਨੇ ਮੈਨੂੰ ਕਹਿ ਦਿੱਤਾ ਤੇ ਆਪਾਂ ਲੈ ਲਈਏ ਹਾਂ ਗੋਦ, ਫਿਰ ਕੀ ਆ।
ਵੇਖ ਬਲਜੀਤ, ਮੈਂ ਤੇਰੀਆਂ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਵਾ, ਪਰ ਆਹ ਜਿਹੜੀ ਮੰਗ ਵਾ ਨਾ, ਇਹ ਮੈਂ ਏਡਾ ਵੱਡਾ ਫੈਸਲਾ ਆਪ ਨਹੀਂ ਲੈ ਸਕਦਾ। ਮੈਂ ਘਰ ਪਹਿਲਾਂ ਮੰਨੇ ਨਾਲ ਵੀ ਸਲਾਹ ਕਰੂੰਗਾ।
ਸਲਾਹ ਕੋਈ ਵੱਡਾ ਤੇ ਇੱਥੇ।
ਭਾਜੀ ਕੋਈ ਗੱਲ ਨਹੀਂ, ਉਹਨਾਂ ਨੂੰ ਮੈਂ ਮਨਾ ਲੂੰਗੀ। ਦੇਖੋ ਹਾਂ ਸਹੀ, ਕਿੰਨੀ ਸੋਹਣੀ ਕੁੜੀ ਆ, ਦੇਖੋ।
ਉਹ ਕੁੜੀ ਤੇ ਸੋਹਣੀ ਆ, ਪਹਿਲਾਂ ਉਹਦਾ ਮਾਂ ਪਿਓ ਵੀ ਲੱਭਾਂਗੇ, ਉਹਨਾਂ ਨਾਲ ਗੱਲ ਕਰਾਂਗੇ, ਤੇਰੇ ਮਾਪਿਆਂ ਨਾਲ ਵੀ ਗੱਲ ਕਰਨੀ ਪੈਣੀ ਆ। ਏਦਾਂ ਕਿੱਦਾਂ ਗੋਦ ਲੈ ਲਾਂਗੇ?
ਉਹ ਮੇਰੇ ਮਾਪਿਆਂ ਨੇ ਮੈਨੂੰ ਕੀ ਕਹਿਣਾ ਵਾ, ਉਹਨਾਂ ਨੂੰ ਤੇ ਦੋਹਤੀ ਮਿਲ ਜਾਣੀ ਆ।
ਉਹ ਗੁਰੂ ਜੀ, ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ, ਏਦਾਂ ਥੋੜੀ ਚੁੱਕ ਕੇ ਘਰ ਨੂੰ ਲੈ ਗਏ।
ਉਹ ਕਰਾ ਲਾਂਗੇ ਸਭ ਕੁ ਆਪਣੇ ਹੱਥਾਂ 'ਚ ਹੀ ਆ।
ਚੱਲ ਕੋਈ ਨੀ, ਉਹ ਛੱਡੋ ਦੀਦੀ, ਹੁਣ ਰਸਤੇ 'ਚ ਇੱਥੇ ਖੜੇ ਹੋ ਕੇ ਵੀ ਨੀ ਆ ਕੀ ਗੱਲਾਂ ਕਰਨੀਆਂ, ਘਰ ਜਾ ਕੇ ਕਰਦੇ ਆ ਸਲਾਹ।
ਤੁਸੀਂ ਏਦਾਂ ਕਰੋ ਬਾਊ, ਮੈਂ ਤੁਹਾਨੂੰ ਘਰ ਛੱਡ ਕੇ ਆਵਾਂ, ਫੇਰ ਮੈਂ ਜਾਣਾ ਕਿ ਪਾਸੇ।
ਆਹੋ, ਕੋਈ ਨੀ, ਲੈ ਲਾਂਗੇ ਆਪਾਂ, ਘਰ ਜਾ ਕੇ ਕਰਦੇ ਸਲਾਹ।
ਤੁਹਾਡਾ ਵੀ ਕੁਛ ਨਹੀਂ ਹਾਲ।
ਮੇਰੀ ਗੱਲ ਸੁਣੋ, ਸਲਾਹ ਕਰਨ ਦਾ ਇੱਥੇ ਟਾਈਮ ਵਾ, ਕਰ ਲੈਂਦੇ ਸਲਾਹ ਹਨਾ।
ਉਹ ਬਲਜੀਤ, ਮੈਂ ਤੈਨੂੰ ਅੱਗੇ ਵੀ ਦੱਸਿਆ ਕਿ ਤੇਰੀਆਂ ਜਾਇਜ਼ ਨਜਾਇਜ਼ ਮੰਗਾਂ ਸਾਰੀਆਂ ਪੂਰੀਆਂ ਕੀਤੀਆਂ, ਪਰ ਇਹ ਮੈਂ ਏਦਾਂ ਨਹੀਂ ਪੂਰੀ ਕਰ ਸਕਦਾ। ਚਲ ਬਹਿ ਜਾਓ, ਤੁਹਾਨੂੰ ਮੈਂ ਛੱਡ ਕੇ ਆਵਾਂ, ਤੁਹਾਨੂੰ ਫੇਰ ਨਾ ਕੋਈ ਟੱਕਰ ਪਏ। ਬਹਿ ਜਾਓ, ਬਹਿ ਜਾਓ। ਤੁਹਾਡਾ ਵੀ ਕੁਛ ਨਹੀਂ ਆ।
ਹੱਦ ਆ ਤੁਹਾਡੀ ਵੀ ਸੱਚੀ।
ਖਾ ਲਏ ਆ ਪਕੌੜੇ ਜਾ ਕੇ, ਗ੍ਰੈਨੀ ਦਿਮਾਗ ਨੂੰ ਚੜ ਗਈ ਦੋਵਾਂ ਦੇ।
ਉਹ ਨਹੀਂ ਗਰੈਨੀ ਜਿਹੜੀ, ਮੈਂ ਹੋਸ਼ ਹਵਾਸ ਚ ਵਾਂ।
ਇਹਨਾਂ ਦਿਨਾਂ ਵਿੱਚ ਆਹੀ ਚਾਦਰਾਂ ਸੋਹਣੀਆਂ ਲੱਗਦੀਆਂ ਸਿਆਲ ਵਾਲੀਆਂ।
ਵਿਛਾ ਲਈ ਆ ਚਾਦਰ, ਕਰ ਲਈ ਸਫਾਈ?
ਹਾਂਜੀ, ਹੋਣ ਹੀ ਡਈ ਆ।
ਤੇ ਤਿਆਰ ਹੋ।
ਕਿੱਥੇ ਜਾਣਾ ਤਿਆਰ ਹੋ ਕੇ?
ਯਾਰ, ਤੈਨੂੰ ਨਹੀਂ ਪਤਾ, ਸਾਰੇ ਗਮਲੇ ਖਾਲੀ ਆ ਕਿੰਨੇ ਇੱਧਰਲੀ ਸਾਈਡ ਵਾਲੇ, ਤੇ ਬੂਟੇ ਲੈ ਆਈਏ ਨਰਸਰੀ ਚੋਂ ਜਾ ਕੇ।
ਜਾਓ ਤੁਸੀਂ ਲੈ ਆਓ, ਮੈਂ ਕੀ ਕਰਨਾ ਉੱਥੇ ਜਾ ਕੇ?
ਉਹ ਯਾਰ, ਆ ਚੱਲੀਏ, ਨਾਲੇ ਗੱਲਾਂ ਬਾਤਾਂ ਮਾਰੀ ਜਾਵਾਂਗੇ, ਨਾਲੇ ਬੂਟੇ ਲਵਾਂਗੇ। ਵੇਖੀਂ ਕੁਦਰਤ, ਹਰਿਆਲੀ, ਫੁੱਲ ਬੂਟਿਆਂ ਨੂੰ ਵੇਖ ਕੇ ਤੇ ਉਦਾਂ ਮਨ ਖੁਸ਼ ਹੋ ਜਾਂਦਾ ਵਾ।
ਮਨ ਹਜੇ ਤੁਹਾਨੂੰ ਪਤਾ ਹੌਲੀ ਹੌਲੀ ਖੁਸ਼ ਹੋਏ ਨਾ, ਉਦਾਂ ਫਿਰ ਵੀ ਅੱਗੇ ਨਾਲੋਂ ਅੱਜ ਠੀਕ ਲੱਗਣ ਡਿਆ ਮੈਨੂੰ, ਸਹੀ ਲੱਗਣ ਡਿਆ।
ਤੇ ਤਾਂ ਹੀ ਮੈਂ ਕਹਿਣ ਡਿਆ ਵਾਂ, ਚੱਲ ਆ ਦੋਵੇਂ ਜਾਣੇ ਜਾਂਦੇ ਆ।
ਮੈਂ ਕੀ ਕਰਨ ਜਾਣਾ ਵਾ?
ਉਹ ਨਾਲੇ ਤੇਰਾ ਦਿਲ ਲੱਗਾ ਰਹੂ, ਨਾਲੇ ਮੇਰਾ ਗੱਲਾਂ ਬਾਤਾਂ ਹੀ ਦਿਲ ਟਾਈਮ ਪਾਸ ਹੋ ਜਾਊਗਾ।
ਗੱਲਾਂ ਬਾਤਾਂ ਇੱਥੇ ਕਰ ਲਓ ਹਾਂ, ਤੁਸੀਂ ਆਉਣ ਜਾਣ ਕਰਨਾ, ਜਾਓ ਫਿਰ ਯਾਰ ਬੇਲੀ ਨੂੰ ਨਾਲ ਲੈ ਜਾਓ, ਬਾਹਰੋਂ ਕਿਸੇ ਨੂੰ ਨਾਲ ਲੈ ਜਾਓ।
ਉਹ ਨਹੀਂ, ਆਉਣ ਜਾਣ ਨਹੀਂ ਕਰਨਾ। ਘੰਟਾ ਡੇਢ ਘੰਟਾ ਲਾ ਕੇ ਆਵਾਂਗੇ, ਕੋਈ ਨਹੀਂ। ਉੱਥੇ ਤੁਰ ਫਿਰ ਕੇ ਵੇਖੀਂ ਲੋਕੇਸ਼ਨ ਕਿੱਡੀ ਵਧੀਆ, ਨਾਲੇ ਫੋਟੋਆਂ ਫਾਟੋਆਂ ਖਿੱਚ ਕੇ ਦਊਂ।
ਹਾਏ, ਫੋਟੋਆਂ ਖਿੱਚਣ ਨੂੰ ਵੀ ਹੁਣ ਸਭ ਇੰਨਾ ਜੀ ਨਹੀਂ ਕਰਦਾ ਤੇ ਬੰਦੇ ਦਾ ਮਨ ਵੀ ਤਾਂ ਖੁਸ਼ ਹੋਣਾ ਹੀ ਚਾਹੀਦਾ ਵਾ।
ਉਹ ਯਾਰ, ਮਨ ਆਪਣੇ ਨੂੰ ਬਦਲਣ ਦੀ ਕੋਸ਼ਿਸ਼ ਕਰ ਹੁਣ ਸੁੱਖ।
ਚਲੋ ਫਿਰ ਕੋਈ ਨਹੀਂ, ਮੈਂ ਤਿਆਰ ਹੁੰਨੀ ਆ, ਨਾਲੇ ਉਦਾਂ ਵੀ ਚੱਲ ਫੁੱਲ ਬੂਟੇ ਵੇਖੂੰ, ਘਰੋਂ ਬਾਹਰ ਜਾਊਂਗੀ ਘੜੀ ਕੁ ਤੇ ਮਨ ਹੋਰ ਦਾ ਹੋਰ ਹੋਊਗਾ।
ਆਹ ਨਾਲੇ ਤੂੰ ਪਸੰਦ ਕਰ ਲਈਂ, ਜਿਹੋ ਜਿਹੇ ਫੁੱਲ ਚਾਹੀਦੇ ਉਹੋ ਜਿਹੇ ਬੂਟੇ ਲੈ ਆਵਾਂਗੇ, ਕੋਈ ਨਹੀਂ।
ਪਸੰਦ ਮੈਂ ਉੱਥੇ ਕੀ ਕਰਨਾ, ਫੁੱਲਾਂ ਵਰਗੇ ਫੁੱਲ ਹੋਣੇ ਉੱਥੇ ਹੋਰ।
ਫੁੱਲਾਂ ਵਰਗੇ ਨਹੀਂ ਫੁੱਲ ਹੁੰਦੇ, ਬੜੀਆਂ ਵੈਰਾਈਟੀਆਂ ਹੁੰਦੀਆਂ ਵਾ।
ਵੈਰਾਈਟੀਆਂ ਕਿੱਧਰੋਂ ਆ ਗਈਆਂ? ਇਹੀ ਹੁੰਦਾ ਗੁਲਾਬ ਜਿਹਾ ਲੱਗ ਗਿਆ, ਉਹ ਆਹ ਕਿਹੜਾ ਗੁੱਟਾ ਲੱਗ ਗਿਆ, ਹੋਰ ਕੀ ਇੱਕ ਹੁੰਦੀ ਆ ਨਿੱਕੀ ਨਿੱਕੀ ਜਿਹੀ ਲੱਗਦੀ ਹੁੰਦੀ ਗੁਲਦੋਦੀ, ਹੋਰ ਉੱਥੇ ਫੁੱਲ ਕਿਹੜੇ ਆ ਗਏ?
ਉਹ ਇੱਕ ਕੇ ਦੋ ਬੜੇ ਆ।
ਬੜੇ ਫੁੱਲ।
ਹੁਣ ਡਾਲੀਏ ਦੇ ਫੁੱਲ ਆਉਣ ਲੱਗ ਪਏ ਆ, ਛੋਟੇ ਬੂਟੇ, ਉਹਨਾਂ ਨੂੰ ਐਡੇ ਐਡੇ ਫੁੱਲ ਲੱਗਣੇ ਆਣ ਕੇ ਫਿਰ।
ਉਹ ਕਿਹੜਾ ਡਾਲੀਆ ਹੁੰਦਾ?
ਹੁੰਦਾ ਵਾ, ਬੜਾ ਵਧੀਆ ਹੁੰਦਾ ਵਾ। ਚੱਲ ਮੈਂ ਤੈਨੂੰ ਦਿਖਾ ਲੂੰਗਾ ਨਾ ਨਾਲੇ।
ਸਾਡੇ ਘਰ ਤੇ ਉਹੀ ਲੱਗੇ ਇਨਡੋਰ ਪਲਾਂਟ ਜ਼ਿਆਦਾ ਕਿਆਰੀ ਵਿੱਚ ਤੇ ਜਾਂ ਗੁੱਟਾ ਲਾ ਦਈਦਾ ਹੁੰਦਾ ਸੀ। ਆਹ ਇੱਕ ਵਿੱਦਿਆ ਪੜ੍ਹਾਈ ਜ਼ਰੂਰ ਲਾਈ ਤੀ।
ਆਹੋ, ਤਾਂ ਹੀ ਮੈਂ ਕਿਹਾ ਨਾ, ਬੜੀ ਤਰ੍ਹਾਂ ਦੇ ਆ ਸੁੱਖ ਫੁੱਲ।
ਚਲੋ ਫਿਰ ਕੋਈ ਨਹੀਂ, ਹੋ ਜਾਨੀ ਤਿਆਰ। ਮੰਮੀ ਨੂੰ ਦੱਸਤਾ ਵਾ?
ਮੰਮੀ ਨੂੰ ਨਹੀਂ ਹਲੇ ਦੱਸਿਆ, ਕੋਈ ਨਹੀਂ ਦੱਸ ਦਿੰਨੇ ਆ। ਮੰਮੀ ਨੇ ਕੀ ਕਹਿਣਾ?
ਦੱਸ ਦੋ ਫਿਰ, ਮੈਂ ਹੋ ਜਾਨੀ ਤਿਆਰ। ਚੱਲ ਫਿਰ ਜੇ ਤੁਸੀਂ ਇੰਨਾ ਕਹਿਣ ਡੇ ਫਿਰ ਚਲੀ ਜਾਂਦੇ ਆ।
ਆਹੋ ਚੱਲ, ਨਾਲੇ ਕੋਈ ਵੀਡੀਓ ਬਣਾ ਦੂੰ, ਫੋਟੋ ਖਿੱਚ ਦੂੰ ਤੇਰੀ, ਮਨ ਹੋਰ ਹੋ ਜਾਂਦਾ ਬੰਦੇ ਦਾ।
ਜਾਣਾ ਕਿੱਥੇ ਕੁ ਆਪਾਂ?
ਆਪਾਂ ਬਟਾਲੇ ਵਾਲੀ ਨਰਸਰੀ 'ਚ ਜਾਂਦੇ ਆ।
ਇੰਨੀ ਦੂਰ ਕੀ ਕਰਨ ਜਾਣਾ ਵਾ?
ਉਹ ਬਟਾਲੇ ਵਾਲੀ ਰਾਹ 'ਚ ਜਿਹੜੀ ਆ ਡੱਲੇ ਲਾਗੇ ਆਉਂਦੀ ਆ।
ਅੱਛਾ ਅੱਛਾ, ਮੈਂ ਕਿਹਾ ਖਰੇ ਬਟਾਲੇ ਪਹੁੰਚ ਜਾਣਾ ਨਰਸਰੀ 'ਚ।
ਨਹੀਂ, ਆ ਚੱਲ।
ਯਾਰ ਮੇਰੀ ਗੱਲ ਸੁਣੋ, ਕਿਤੇ ਮੈਨੂੰ ਡਰ ਲੋਕਾਂ ਨੇ ਕਹਿਣਾ ਅੱਜ ਇਹਦੀ ਮਾਂ ਹਜੇ ਮਰੀ ਹੈ ਤੇ ਤੁਰੀ ਵੀ ਫਿਰਨ ਡਈ। ਲੋਕਾਂ ਨੇ ਅੱਜ ਹੀ ਕਹਿਣਾ, ਭਾਵੇਂ ਜਿੰਨੇ ਮਰਜ਼ੀ ਦਿਨ ਹੋ ਗਏ ਹੋਣ ਦੇ।
ਯਾਰ ਫਿਰ ਅੰਦਰ ਵੜ ਕੇ ਬਹਿਣਾ ਵਾ।
ਜਿੰਨੇ ਸੋਗ ਮਨਾਉਣਾ ਸੀ ਲੋਕਾਂ ਨੇ ਆਣ ਕੇ ਰੁਕੁਰ ਕਰ ਲਿਆ ਵਾ। ਹੁਣ ਦੱਸ ਯਾਰ, ਅੰਦਰ ਵੜ ਕੇ ਰੋਈ ਜਾਣਾ ਫਿਰ? ਬਦਲਣਾ ਵੀ ਪੈਂਦਾ ਆਪਣੇ ਆਪ ਨੂੰ।
ਚਲੋ ਫਿਰ ਪੁੱਛੋ ਮੰਮੀ ਨੂੰ ਤੁਸੀਂ, ਮੈਂ ਹੋਵਾਂ ਤਿਆਰ ਫਿਰ।
ਓਹੋ ਤਿਆਰ।
ਰੋਟੀਆਂ ਪਕਾ ਕੇ ਤੇ ਫੇਰ ਕੁਛ ਕਰਦੇ ਆ। ਉਹ ਤਾਂ ਅਜੇ ਪਤਾ ਨਹੀਂ ਕੀ ਅੰਦਰ ਸਲਾਹਾਂ ਕਰਦੇ ਆ।
ਮੰਮੀ।
ਹਾਂਜੀ, ਦੱਸੋ ਭਾਜੀ, ਕੀ ਆਂਦੇ ਜੇ?
ਮੈਂ ਨਾ ਨਰਸਰੀ ਚੱਲਿਆ ਸੀਗਾ।
ਅੱਛਾ।
ਆਹੋ, ਮੈਂ ਕਿਹਾ ਫੁੱਲ ਲੈ ਆਈਏ, ਇੱਧਰਲੇ ਆ ਗਮਲੇ ਸਾਰੇ ਖਾਲੀ ਆ, ਹੁਣ ਮੌਸਮ ਆ ਗਿਆ ਵਾ।
ਲੈ ਆ।
ਆਹੋ, ਮੈਂ ਤੇ ਸੁੱਖ ਚੱਲੇ ਸੀ।
ਸੁੱਖ ਨੇ ਕਰਨਾ ਜਾ ਕੇ ਹੁਣ ਸੋਗ ਨੂੰ? ਸੋਗ ਹਟ ਗਿਆ ਸੁੱਖ ਨੂੰ?
ਉਹ ਮੈਂ ਕਿਹਾ ਚੱਲ ਪਸੰਦ ਕਰ ਲੂ, ਨਾਲੇ ਮਨ ਹੋਰ ਹੋ ਜਾਂਦਾ ਮੰਮੀ।
ਮੇਰੀ ਗੱਲ ਸੁਣ, ਓਦਾਂ ਤੁਸੀਂ ਕਹਿੰਦੇ ਮਾਂ ਮਰੀ ਰੋਂਦੀ ਫਿਰਦੀ, ਠੁਸਕਦੀ ਫਿਰਦੀ, ਤੇ ਹੁਣ ਨਰਸਰੀ 'ਚ ਖੜੇਗਾ ਤਾਂ ਨਾ ਲੋਕੀ ਗੱਲਾਂ ਕਰਨਗੇ, ਕੱਲ ਦੀ ਮਾਂ ਮਰੀ, ਅੱਜ ਲੈ ਕੇ ਤੁਰ ਪਿਆ ਫਿਰਨ ਉਹਨੂੰ। 100 ਜਣਾ ਆਉਂਦਿਆ ਘਰ।
ਲੋਕਾਂ ਨੇ ਸਾਲ ਸਾਲ 2 ਸਾਲ ਹੀ ਗੱਲਾਂ ਕਰੀ ਜਾਣੀਆਂ, ਜਦੋਂ ਜਾਣਾ ਆਪਾਂ ਲੋਕਾਂ ਗੱਲਾਂ ਹੀ ਕਰਨੀਆਂ।
ਮੇਰੀ ਗੱਲ ਸੁਣ, ਅਜੇ ਮੇਰੀ ਗੱਲ ਸੁਣ, ਚੰਗਾ ਲੱਗਦਾ ਤੂੰ ਖੜਦਾ ਨੂੰ? ਕੋਈ ਨਾ ਕੋਈ ਘਰ ਆ ਜਾਂਦਾ ਵਾ। ਤੂੰ ਐਂ ਬਹਾਨੇ ਮਾਰਦਾ ਰਹਿੰਦਾ ਨੂੰ ਖੜਨ ਦੇ।
ਉਹ ਮੰਮੀ, ਉਹ ਰੋਈ ਜਾਂਦੀ ਆ ਉਹ।
ਉਹਨੇ ਨਹੀਂ ਰੋਣੋਂ ਹਟਣਾ, ਉਹਨੂੰ ਬਲੱਛਣ ਪੁਣਾ ਕਰਨ ਦੀ ਆਦਤ ਵਾ, ਹੋਰ ਨਹੀਂ ਕੋਈ ਗੱਲ ਹੈਗੀ। ਉਹਨੇ ਰੋਣੋਂ ਨਹੀਂ ਚੁੱਪ ਕਰਨਾ, ਭਾਵੇਂ ਜਿੱਥੇ ਮਰਜ਼ੀ ਲੈ ਜਾ ਉਹਨੂੰ।
ਤੇ ਮੰਮੀ, ਸਾਡੇ ਨਾਲ ਹੀ ਉਹਨੇ ਦੁੱਖ ਸਾਂਝਾ ਕਰਨਾ ਵਾ, ਜੇ ਆਪਾਂ ਹੀ ਉਹਨਾਂ ਡਾਟੀ ਜਾਵਾਂਗੇ, ਮੂੰਹ ਵੱਟੀ ਜਾਵਾਂਗੇ ਤੇ ਫਿਰ ਬੰਦੇ ਦਾ ਮਨ।
ਰਹਿਣ ਦੇ ਪਈ ਅੰਦਰ ਹੀ ਮਰੀ ਰਹਿਣ ਦੇ, ਜਾ ਲਿਆਉਣੇ ਤੇ ਲੈ ਆ ਤੂੰ, ਦਫਾ ਹੁੰਦੇ ਨੇ।
ਆ ਬੋਲ ਮੰਮੀ, ਇਦਾਂ ਦੇ ਨਹੀਂ ਬੋਲੀ ਦੇ ਹੋਈ ਦੇ।
ਹਾਂ, ਕੀ ਕਰਾਂ, ਉਹਦਾ ਤਾਂ ਵਿਹਾਰ ਹੀ ਆ, ਉਹਨੂੰ ਕੋਈ ਕੰਮ ਦਾ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਤੇ ਬਸ ਰੋਣ ਵੱਲ ਹੀ ਧਿਆਨ ਆ। ਰੋ ਰੋ ਕੇ ਹੁਣ ਇਹਨੇ ਮਾਂ ਆ ਵੀ ਰੋ ਰੋ ਕੇ ਇਹਨੇ ਮਾਂ ਨੂੰ ਇੱਕ ਗੱਲ ਵੀ ਜਿੰਦੀ ਕਰ ਲੈਣਾ ਨਾ ਇਹਦੀ ਅੱਲੋਂ ਘਰ।
ਮੰਮੀ, ਉਹ ਕੰਮ ਹੀ ਕਰਨ ਡਈ ਸੀ, ਦੱਸ ਉਹ ਕੀ ਕਰਨ ਡਈ ਆ ਹੋਰ? ਉਹਨੂੰ ਤੇ ਅੱਗੇ ਮੈਂ ਕਹਿਣ ਡਿਆ ਤੇ ਮੰਨਣ ਨਹੀਂ ਡਈ। ਮੈਂ ਕਿਹਾ ਚੱਲ ਮੰਮੀ ਨੂੰ ਪੁੱਛਦਾ ਵਾਂ। ਹੁਣ ਜੇ ਮੈਂ ਤਿਆਰ ਕੀਤੀ, ਹੁਣ ਤੁਸੀਂ ਆ ਅੱਗੇ ਰੋਕਾਂ ਟੋਕਾਂ ਕਰਨ ਡਏ ਜੇ।
ਤੇ ਮੇਰੀ ਗੱਲ ਸੁਣ, ਉਹਦਾ ਜਾਣਾ ਜ਼ਰੂਰੀ ਆ? ਤੈਨੂੰ ਫੁੱਲ ਖਰੀਦਣੇ ਨਹੀਂ ਆਉਂਦੇ? ਤੂੰ ਨਿਆਣਾ ਕੋਈ?
ਉਹ ਜਾ ਲੈਣ ਦੋ, ਕੋਈ ਗੱਲ ਨਹੀਂ। ਆਹੋ, ਝੱਟ ਹੀ ਆਉਣ ਜਾਣ ਕਰਨਾ ਆਪਾਂ, ਨਾਲੇ ਤੁਰ ਫਿਰ ਆਵਾਂਗੇ।
ਆਉਣ ਜਾਣ ਕਰਨਾ, ਬਹਾਨੇ ਮਾਰ ਮਾਰ ਜਾ। ਆਹੋ, ਗੱਲ ਤਾਂ ਤੁਰਨ ਫਿਰਨ ਦੀ, ਫਿਰਨ ਦਾ ਚਸਕਾ ਲੱਗਾ ਤੁਹਾਨੂੰ, ਹੋਰ ਕਿੱਥੇ ਫੁੱਲ ਬੂਟੇ ਤੁਸੀਂ ਲਿਆਉਣ ਡਏ ਜੇ।
ਚਲੋ ਮੈਂ ਦੱਸਣਾ ਹੀ ਦੱਸਤਾ, ਬਗਾਨੇ ਨਾਲ ਨਹੀਂ ਚੱਲੀ, ਮੇਰੇ ਨਾਲ ਹੀ ਚੱਲੀ ਆ, ਠੀਕ ਆ?
ਚੱਲ ਜਾ ਫਿਰ, ਜਾ ਫਿਰ, ਜਾ ਲੈ ਜਾ।
ਆਹੋ।
ਮੈਂ ਵੇਖਦੀ ਬਗਾਨੇ ਨਾਲ ਚੱਲੀ ਕਿ ਤੇਰੇ ਨਾਲ ਚੱਲੀ ਆ। ਜਾ ਜਿੱਥੇ ਮਰਜੀ ਲਿਆਓ ਨਾ ਲਿਆਓ। ਬੜੀਆਂ ਹੋਈਆਂ ਰੋਟੀਆਂ ਫੇਰ ਚੱਲ ਚੱਲੇ ਆ, ਖਾਣੀਆਂ ਕਿੰਨੇ, ਇਹ ਸਾਰੀ ਦਿਹਾੜੀ ਪਈਆਂ ਰਹਿਣੀਆਂ। ਖਸਮਾਂ ਨੂੰ ਖਾਓ।
ਤੁਸੀਂ ਕਾਹਤੋਂ ਰੋਈ ਜਾਂਦੇ ਦੀਦੀ? ਕੀ ਹੋ ਗਿਆ?
ਮੈਂ ਕੁੜੀ ਲੈਣੀ ਸੀ ਉਹ ਵਾਲੀ।
ਚਲ ਕੋਈ ਨੀ ਦੀਦੀ, ਕਿਹਾ ਤੇ ਆ, ਕੋਈ ਨੀ ਬਹਿ ਕੇ ਗੱਲ ਕਰਦੇ। ਤੁਸੀਂ ਰੋਂਦੇ ਕਾਹਤੋਂ ਪਏ? ਏਦਾਂ ਨਾ ਨਾ ਕਰੋ ਤੁਸੀਂ ਹੁਣ।
ਰਘਬੀਰ ਦਾ ਇਰਾਦਾ ਮੇਰੀ ਜ਼ਿੰਦਗੀ ਉੱਜੜੀ ਰਵੇ ਬਸ, ਮੈਂ ਨਾ ਕਿਤੇ ਹੱਸਾਂ ਖੇਡਾਂ।
ਨਹੀਂ, ਤੂੰ ਤੇ ਯਾਰ ਏਦਾਂ ਕਹਿੰਦੀ ਜਿੱਦਾਂ ਉਹ ਮਠਿਆਈ ਹੁੰਦੀ ਸੀ, 100 ਰੁਪਏ ਦੀ ਦੁਕਾਨ ਤੋਂ ਚੁੱਕ ਲਿਆਂਦੀ। ਅਸਲ ਉਹਦੇ ਪਿਓ ਨਾਲ ਗੱਲ ਕਰਾਂਗੇ, ਤੇਰੇ ਮਾਂ ਪਿਓ ਨਾਲ ਗੱਲ ਕਰਾਂਗੇ, ਫੇਰ ਹੀ ਲਿਆਵਾਂਗੇ।
ਪਿਓ ਉਹਦਾ ਸ਼ਰਾਬੀ ਕਰਾਬੀ ਆ, ਨਿਆਣੇ ਉਹਨਾਂ ਦੇ ਰੁਲਦੇ ਫਿਰਦੇ, ਮਾਂ ਉਹਦੀ ਹੈ ਨੀ ਗੀ। ਤੇ ਚੱਲ ਇੱਥੇ ਆ ਜਾਂਦੀ ਤੇ ਉਹਦੀ ਪਰਵਰਿਸ਼ ਚੰਗੀ ਹੋ ਜਾਂਦੀ, ਚੰਗਾ ਉਹਨੂੰ ਪੜ੍ਹਾਉਂਦੇ ਲਿਖਾਉਂਦੇ, ਸੀਸਾਂ ਹੀ ਮਿਲਦੀਆਂ ਹੁੰਦੀਆਂ ਵਾ।
ਅੱਗੇ ਇੱਕ ਪੜ੍ਹਾਈ ਲਿਖਾਈ ਕਿੰਨੀਆਂ ਕੁ ਸੀਸਾਂ ਮਿਲ ਗਈਆਂ ਵਾ, ਉਹ ਵੀ ਬੱਸ ਸੀਸਾਂ ਦਿੰਦੀ ਗਈ ਆ। ਮਾਂ ਮੇਰੀ ਲੈ ਕੇ ਬਹਿ ਗਈ ਨਾਲ ਹੀ ਉਹ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ ਬੱਚੇ।
ਹਰ ਇੱਕ ਦੇ ਕਰਮ ਵੱਖੋ ਵੱਖ ਹੁੰਦੇ ਆ। ਨਾਲੇ ਉਹਨੇ ਕਾਲਕ ਕੱਟੀ, ਜ਼ਰੂਰੀ ਥੋੜੀ ਵੀ ਉਹ ਵੀ ਖੱਟੂਗੀ ਨਿਆਣੀ ਵਿਚਾਰੀ।
ਮੈਨੂੰ ਨਹੀਂ ਉਹ ਯਕੀਨ ਹੈਗਾ।
ਚਲ ਕੋਈ ਨੀ ਭਾਜੀ, ਕੋਈ ਨੀ, ਤੁਸੀਂ ਨਾ ਹੁਣ ਬਹੁਤਾ ਬੋਲੋ ਐਵੇਂ ਫਿਰ। ਕੋਈ ਨੀ ਦੀਦੀ, ਕੋਈ ਆਪਾਂ ਗੱਲ ਕਰਦੇ ਬਹਿ ਕੇ।
ਕੋਈ ਨੀ, ਮੰਨਾ ਵੀ ਆਉਂਦਾ, ਮੈਂ ਉਹਨਾਂ ਨਾਲ ਗੱਲ ਕਰ ਲੂੰਗਾ। ਆਪਣੇ ਮਾਪਿਆਂ ਨੂੰ ਸੱਦ ਤੇ ਭਰਾਵਾਂ ਨੂੰ ਸੱਦ, ਫੇਰ ਮੈਂ ਵੇਖੂ ਕਿਹੜੀ ਗੱਲ।
ਆਹੋ ਦੀਦੀ, ਗੱਲ ਤੇ ਓਦਾਂ ਹੁਣ ਬਹਿ ਕੇ ਹੀ ਹੋਣੀ, ਏਦਾਂ ਤੇ ਨੀ ਨਾ ਫੈਸਲੇ
ਨਾਲੇ
ਅਮਨ, ਇਹਨੂੰ ਸਮਝਾ, ਫਿਰ ਕਾਨੂੰਨੀ ਕਾਰਵਾਈ ਕਰਨੀ ਪੈਣੀ, ਸਾਰਾ ਕਾਗਜ਼ ਪੱਤਰ ਲੈਣੇ ਪੈਣੇ, ਉਹਦੇ ਪਿਓ ਦੇ ਸਾਈਨ ਕਰਾਉਣੇ ਪੈਣੇ ਕੋਰਟ 'ਚ।
ਲਏ ਜਾਂਦੇ।
ਨਹੀਂ, ਜਿਹੜੀ ਤੁਸੀਂ ਇੱਕ ਦੋ ਵਾਰੀ ਗੱਲ ਕੀਤੀ, ਤੈਨੂੰ ਤਲਾਕ ਦੇਣਾ, ਤਲਾਕ ਦੇ ਦੇਣਾ, ਨਿਆਣੇ ਕਰਕੇ ਕਹਿਣੇ, ਨਿਆਣਾ ਹੋ ਜਾਊਗਾ ਤੇ ਕੱਲ ਨੂੰ ਤੁਸੀਂ ਆਹ ਗੱਲ ਤੇ ਨਹੀਂ ਨਾ ਕਹਿਣ ਵਾਲੇ ਬਣੋਗੇ।
ਉਹ ਮੈਂ ਨਿਆਣੇ ਕਰਕੇ ਤਲਾਕ ਨਹੀਂ ਆਂਦਾ, ਆ ਤੇਰੀ ਜ਼ਬਾਨ ਕਰਕੇ ਤੇਰੀ ਲੁਤਰੋ ਚੱਲਦੀ ਨੇ, ਇਹਦੇ ਕਰਕੇ ਆਂਦਾ ਸੀ ਮੈਂ। ਇਹਨੂੰ ਘੱਟ ਚਲਾਇਆ ਕਰ ਥੋੜਾ ਜਿਹਾ।
ਚੱਲ ਦੀਦੀ, ਚੁੱਪ ਕਰੋ ਹੁਣ ਤੁਸੀਂ, ਐਵੇਂ ਨਾ ਹਨਾ ਆਪਣਾ ਮਨ ਖਰਾਬ ਕਰੋ।
ਅੱਜ ਤੇ ਉੱਥੇ ਮੌਕਾ ਸੀ, ਅੱਜ ਮਿਲ ਜਾਣੀ ਸੀ, ਉਹਦੇ ਪਿਓ ਨੂੰ 2 ਮਿੰਟ ਉਡੀਕ ਲੈਂਦੇ।
ਹਾਏ ਹਾਏ ਦੀਦੀ, ਤੁਸੀਂ ਵੀ ਸਮਝੋ ਨਾ, ਉਹ ਏਦਾਂ ਥੋੜੀ ਨਾ ਹੁਣ ਉਹਦੇ ਘਰਦਿਆਂ ਨਾਲ ਤੇ ਗੱਲ ਕਰਨੀ ਪੈਣੀ ਆ। ਆਪਣੀ ਟੱਬਰ 'ਚ ਬਹਿ ਕੇ ਵੀ ਸਾਨੂੰ ਗੱਲ ਕਰਨੀ ਪੈਣੀ। ਹੁਣ ਏਦਾਂ ਥੋੜੀ ਆ ਕਿ ਉਹ ਖੇਡਦੀ ਸੀ ਤੇ ਚੱਕ ਕੇ ਲਿਆਉਣਾ।
ਨਹੀਂ, ਏਦਾਂ ਤੂੰ ਕਿੱਦਾਂ ਲੈ ਤੇਰਾ ਦਿਮਾਗ ਸਹੀ ਹੈਗਾ ਕਿ ਨਹੀਂ ਹੈਗਾ, ਮੈਨੂੰ ਇਹ ਗੱਲ ਦਾ ਜਵਾਬ ਦੇ।
ਆਪਾਂ ਕਿਹਦੇ ਨਾਲ ਸਲਾਹ ਕਰਨੀ? ਮਨਜੋਤ ਤੇ ਨਿਆਣਾ, ਉਹਨੂੰ ਕੀ ਪਤਾ।
ਬੱਲੇ ਤੇਰੇ, ਤੇਰਾ ਮਾਂ ਪਿਓ ਤੋਂ ਨਹੀਂ ਨਿਆਣਾ, ਤੇਰੇ ਭਰਾ ਭਰਜਾਈਆਂ ਨਹੀਂ ਨਿਆਣੀਆਂ?
ਨਹੀਂ ਓਦਾਂ ਦੀਦੀ ਉਹਨਾਂ ਨੂੰ ਪੁੱਛਣਾ ਤੇ ਬਣਦਾ ਓਦਾਂ ਉੱਧਰ ਵੀ ਉਹਨਾਂ ਨੂੰ ਸਾਰਿਆਂ ਨੂੰ ਤੁਸੀਂ ਬਹਿ ਕੇ ਸਲਾਹ ਤੇ ਕਰੋ, ਫਿਰ ਦੇਖੋ ਕੀ ਕਹਿੰਦੇ ਹੋ।
ਸਾਰਿਆਂ ਨੂੰ ਸਲਾਹ ਕਰਨੀ ਪੈਣੀ ਹੈ।
ਮੈਨੂੰ ਇੰਨਾ ਤੇ ਯਕੀਨ ਆ ਵੀ ਹਾਂ ਸਾਰੇ ਨੇ ਮੰਨ ਜਾਣਾ ਓਦਾਂ।
ਮੇਰੇ ਮਨ 'ਚ ਇੰਨੀ ਖੁਸ਼ੀ ਸੀ ਨਾ, ਮੈਂ ਕਿਹਾ ਮੈਂ ਅੱਧੀ ਜ਼ਬਾਨ ਨਾਲ ਕਹਿਣਾ ਤੇ ਰਘਬੀਰ ਨੇ ਉਸੇ ਵੇਲੇ ਉਹਨੂੰ ਲੈ ਆਉਣਾ, ਕਾਗਜ਼ੀ ਕਾਰਵਾਈ ਬਾਅਦ 'ਚ ਹੋ ਜਾਂਦੀ।
ਨਾਲੇ ਨਹੀਂ ਉਹ ਸ਼ਰਾਬੀ ਕਰਾਬੀ ਆ ਪਿਓ ਦਾ, ਅਸੀਂ ਏਦਾਂ ਲੈ ਆਈਗਾ ਤੇ ਰਾਤ ਨੂੰ ਪੀ ਕੇ ਖਾਣ ਕੇ ਗਾਲਾਂ ਕੱਢ, ਤੁਸੀਂ ਮੇਰੀ ਕੁੜੀ ਚੁੱਕ ਲਈ, ਪਰਚਾ ਦੇ ਦੇ ਸਾਡੇ ਤੇ।
ਨਹੀਂ ਭਾਜੀ, ਹਾਂਜੀ, ਇਹ ਤੇ ਗੱਲ ਓਦਾਂ ਹੈਗੀ ਆ, ਕਾਗਜ਼ੀ ਕਾਰਵਾਈ ਕਰਨੀ ਜ਼ਰੂਰੀ ਆ।
ਫੇਰ ਥੋੜਾ ਦਿਮਾਗ ਵੀ ਵਰਤ ਲਈਦਾ ਹੋਈਦਾ ਵਾ।
ਨਹੀਂ, ਓਦਾਂ ਭਾਵੇਂ ਇਹ ਪਰਚੇ ਇਹੋ ਜਿਹੇ ਕਰ ਲੈਣ ਤੇ ਉਹ ਤਰ੍ਹਾਂ ਉਹਨੂੰ ਸਾਂਭਦਾ ਤੇ ਆਪਣੀ ਦਾਰੂ ਨਾਲ ਹੀ ਉਹਨੂੰ ਵਾਸਤਾ ਵਾ। ਮੈਂ ਬੜੀ ਵਾਰੀ ਵੇਖਿਆ, ਏਦਾਂ ਹੀ ਪੀ ਕੇ ਲੇਟੇ ਮਾਰਨ ਡਿਆ ਹੁੰਦਾ ਵਾ ਤੇ ਨਿਆਣੇ ਵਿਚਾਰੇ ਨੂੰ ਕਦੀ ਰੋਟੀ ਮਿਲਦੀ, ਕਦੀ ਨਹੀਂ ਮਿਲਦੀ।
ਤੂੰ ਐਸੇ ਕਰਕੇ ਨਾ ਆਪਣੇ ਮਾਪਿਆਂ ਨੂੰ ਸੱਦ ਲਾ, ਕਾਗਜ਼ੀ ਕਾਰਵਾਈ ਕਰਾਂਗੇ, ਫੇਰ ਕਾਨੂੰਨੀ ਤੌਰ ਤੇ ਸਾਡੀ ਕੁੜੀ ਹੋ ਜੂਗੀ।
ਆਹੋ ਭਾਜੀ ਕਿਹੜਾ ਮੁੱਕਰਨ।
ਏਦਾਂ ਕਿੱਦਾਂ ਲੈ ਆਈਏ ਉਹਨੂੰ ਮੋਟੇ ਦਿਮਾਗ ਦੀਏ।
ਚੱਲ ਭਾਜੀ, ਤੁਸੀਂ ਏਦਾਂ ਨਾ ਬੋਲੋ ਹੁਣ।
ਓਦਾਂ ਤੁਹਾਨੂੰ ਕੋਈ ਗੁਰੇਜ਼ ਤੇ ਨਹੀਂ ਨਾ ਹੈਗਾ ਵੀ ਉਹਨੂੰ ਲੈ ਆਵਾਂਗੇ ਤੇ ਕੋਈ।
ਮੈਂ ਆਪਣੇ ਭਰਾ ਨਾਲ ਸਲਾਹ ਕਰਕੇ ਤੈਨੂੰ ਦੱਸ ਦੂੰਗਾ, ਫਿਰ ਵੇਖਾਂਗੇ ਕੀ ਕਰਨਾ ਤੇ ਕੀ ਨਹੀਂ ਕਰਨਾ। ਐਡੀ ਛੇਤੀ ਕਾਹਲੀ ਨਾ ਪਿਆ ਕਰ ਤੂੰ, ਤੇ ਜਾ ਕੋਈ ਚਾਹ ਪਾਣੀ ਦਾ ਜੁਗਾੜ ਕਰ। ਆਪ ਤੁਸੀਂ ਖਾ ਪੀ ਆਈਆਂ ਜੇ, ਸਾਨੂੰ ਵੀ ਖਵਾਲ ਪਿਆਲ ਦਓ ਕੁਛ ਹੁਣ। ਖਾ ਕੇ ਘੜੀ ਕੇ ਪਕੌੜੇ ਨੂੰ ਡਿਆ ਵੀ ਅਥਰੂ ਗੇਰਨ।
ਚੱਲ ਕੋਈ ਨੀ ਭਾਜੀ, ਬਣਾ ਲੈਣੀ ਮੈਂ। ਤੁਸੀਂ ਨਾ ਏਦਾਂ ਬੋਲੋ, ਕੋਈ ਨੀ ਬਣਾ ਲੈਣੀ ਚਾਹ ਮੈਂ। ਦੀਦੀ, ਤੁਸੀਂ ਵੀ ਬਸ ਕਰੋ ਹੁਣ, ਕੋਈ ਨੀ ਬਹਿ ਕੇ ਤੇ ਗੱਲ ਕਰਦੇ ਆ ਆਪਾਂ।
ਹੁਣ ਤੁਸੀਂ ਸਿਰ ਤੇ ਹੱਥ ਰੱਖ ਲਿਆ ਵਾ।
ਮੈਂ ਵੇਖਣਾ ਕਿ ਚਾਹ ਘੁੱਟ ਮਿਲੂਗੀ ਕਿ ਨਹੀਂ ਮਿਲੂਗੀ।
ਚਾਹ ਤੇ ਮਿਲ ਜੂਗੀ, ਪਰ ਮੈਨੂੰ ਕੁੜੀ ਵੀ ਚਾਹੀਦੀ ਆ।
ਕੋਈ ਨਹੀਂ, ਮੈਂ ਮੰਨੇ ਨਾਲ ਸਲਾਹ ਕਰਕੇ ਤੇ ਤੁਹਾਨੂੰ ਦੱਸ ਦਿੰਦਾ ਵਾਂ। ਮੈਂ ਤੈਨੂੰ ਕਲੀਅਰ ਗੱਲ ਦੱਸਤੀ ਵੀ ਸਲਾਹ ਕਰ ਲੈ ਸਾਰਿਆਂ ਨਾਲ।
ਮੈਂ ਕਿਸੇ ਨਾਲ ਸਲਾਹ ਨਹੀਂ ਕਰਨੀ। ਮੰਨੇ ਨਾਲ ਸਲਾਹ ਕਰਨੀ ਤੇ ਤੁਸੀਂ ਕਰ ਸਕਦੇ ਆ। ਮੰਮੀ ਹੁਣਾਂ ਨਾਲ ਮੈਂ ਕਿਸੇ ਨਾਲ ਕੋਈ ਸਲਾਹ ਨਹੀਂ ਕਰਨੀ। ਮੇਰੀ ਜ਼ਿੰਦਗੀ ਹੈ ਨਾ, ਮੈਨੂੰ ਪਤਾ ਮੈਂ ਕਿੱਦਾਂ ਜੀਣੀ ਆ। ਜਦੋਂ ਰੱਬ ਨੇ ਨੀ ਮੈਨੂੰ ਦਿੱਤਾ ਤੇ ਮੈਂ ਲੋਕਾਂ ਦੀਆਂ ਕਿਉਂ ਸਲਾਹਾਂ ਲੈਂਦੀ ਫਿਰਾਂ ਸਾਰਿਆਂ ਦੀਆਂ। ਰਹੀ ਗੱਲ ਮੰਮੀ ਦੀ, ਮੰਮੀ ਹੁਣਾਂ ਨੇ ਕੁਛ ਨਹੀਂ ਕਹਿਣਾ ਹੈਗਾ।
ਚੱਲ ਮੈਂ ਮੰਨੇ ਨੂੰ ਪੁੱਛ ਲੈਣਾ ਵਾ ਤੇ ਤੈਨੂੰ ਦੱਸ ਦਿੰਦਾ ਵਾ। ਮੈਂ ਨਹਾ ਲਾਂ ਪਹਿਲਾਂ ਤੇ ਤੂੰ ਅਮਨ ਚਾਹ ਬਣਾ ਲਓ।
ਕੋਈ ਨੀ ਭਾਜੀ, ਬਣਾ ਦਿੰਨੀ ਮੈਂ, ਨਹਾਓ ਤੁਸੀਂ।
ਨਾ ਮੰਨੇ ਨੇ ਕੀ ਕਹਿਣਾ ਵਾ? ਮੰਨੇ ਨੂੰ ਤੂੰ ਵੀ ਗੱਲ ਕਹਿ ਹੀ ਸਕਦੀ ਆ।
ਕੋਈ ਨੀ ਦੀਦੀ, ਇਹਨਾਂ ਦੀ ਨਾ ਤੁਸੀਂ ਟੈਨਸ਼ਨ ਲਓ, ਮੈਂ ਕੋਈ ਨੀ ਮਨਾ ਲੂੰਗੀ ਆਪੇ। ਅਬ ਓਦਾਂ ਤੇ ਮੈਨੂੰ ਲੱਗਦਾ ਕਿ ਮੰਨ ਹੀ ਜਾਣਾ ਇਹਨਾਂ ਨੇ।
ਉਹਨੇ ਨਾਲੇ ਕੀ ਕਹਿਣਾ ਵਾ, ਜਦੋਂ ਘਰ 'ਚ ਆ ਗਈ ਆਪੇ ਸਾਰਿਆਂ ਦਾ ਮੋਹ ਪਿਆਰ ਪੈ ਜਾਣਾ ਵਾ। ਨਾਲੇ ਉਹਦੀ ਵਿਚਾਰੇ ਦੀ ਜ਼ਿੰਦਗੀ ਸਵਾਰੀ ਜਾਊਗੀ, ਉਹਦੀ ਪਰਵਰਿਸ਼ ਚੰਗੀ ਹੋ ਜਾਊਗੀ, ਚੰਗੇ ਸਕੂਲੇ ਪੜ੍ਹ ਜਾਊਗੀ, ਕਿਤੇ ਉਹ ਵੀ ਵਿਚਾਰੀ ਅਸੀਸਾਂ ਦਊਗੀ।
ਦੀਦੀ, ਗੱਲ ਤੇ ਓਦਾਂ ਤੁਹਾਡੀ ਠੀਕ ਆ, ਪਰ ਨਾ ਮੈਂ ਤੁਹਾਨੂੰ ਇੱਕ ਗੱਲ ਕਵਾਂ ਵੀ ਤੁਸੀਂ ਕੁੜੀ ਜ਼ਰੂਰੀ ਲੈਣੀ ਆ? ਤੁਸੀਂ ਫਿਰ ਜੇ ਗੋਦ ਲੈਣਾ ਹੀ ਫਿਰ ਤੁਸੀਂ ਮੁੰਡਾ ਹੀ ਲੈ ਲਓ ਹਾਂ।
ਹਾਏ ਹਾਏ ਅਮਨ, ਉਹ ਤੇ ਹੁਣ ਮੇਰੇ ਸਾਹਮਣੇ ਆ ਤੇ ਮੈਨੂੰ ਪਤਾ ਉਹਦੇ ਹਾਲਾਤ ਕਿੱਦਾਂ ਦੇ ਆ। ਨਾਲੇ ਕੁੜੀ ਮੁੰਡੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੁੜੀ 'ਚ ਕੀ ਤੇ ਮੁੰਡੇ 'ਚ ਕੀ, ਕੁੜੀ ਕਿਹੜੀ ਮਾੜੀ ਹੁੰਦੀ ਆ।
ਆਹੋ ਦੀਦੀ, ਓਦਾਂ ਹੈ ਤੇ ਦੇਖੋ ਕਿੰਨੀ ਸੋਹਣੀ ਆ ਹਨਾ।
ਹੋਰ ਕਿੰਨੀ ਭੋਲੀ ਆ ਤੇ ਮੂੰਹ ਵੱਲ ਵੇਖ ਕੇ ਕਿੰਨਾ ਤਰਸ ਆਉਣ ਡਿਆ ਏ ਮੈਨੂੰ।
ਆਹੋ ਭੋਲੀ। ਨਹੀਂ ਇਹ ਤੇ ਆਹੋ, ਚੱਲ ਅਗਲੇ ਦੀ ਵੀ ਜ਼ਿੰਦਗੀ ਬਣ ਜੂਗੀ ਨਾ, ਕਿੱਥੇ ਉਹਨੇ ਇੱਥੇ ਝੌਂਪੜੀਆਂ 'ਚ ਧੱਕੇ ਖਾਣੇ ਆ।
ਮੇਰਾ ਤੇ ਜਾਈ ਹੁਣ ਰਘਬੀਰ ਉਹ ਤੇ ਗੱਲ ਵਾ, ਹੁਣ ਰਘਬੀਰ ਹੀ ਆਖੀ ਜਾਂਦੇ ਆ ਉਹਦੇ ਪਿਓ ਨੇ ਸ਼ਰਾਬ ਪੀ ਕੇ ਏਦਾਂ ਕਰਨਾ ਓਦਾਂ।
ਤੁਸੀਂ ਨਾ ਟੈਨਸ਼ਨ ਲਓ, ਮੰਨ ਜਾਣਾ ਭਾਜੀ ਨੇ, ਮੇਰਾ ਦਿਲ ਕਹਿੰਦਾ ਮੰਨ ਜਾਣਾ ਭਾਜੀ ਨੇ। ਤੁਸੀਂ ਨਾ ਹੁਣ ਸੋਚੀ ਜਾਓ।
ਚੱਲ ਜਾ ਆਪਣੇ ਭਾਈ ਨੂੰ ਚਾਹ ਬਣਾ ਦੇ, ਉਹਨੇ ਫੇਰ ਆ ਜਾਣਾ ਹੀ ਨਹੀਂ ਤੇ।
ਆਹੋ, ਮੈਂ ਚਾਹ ਬਣਾ ਦਿੰਦੀ ਤੇ ਹੁਣ ਇੱਥੇ ਫੇਰ ਨਾ ਰੋਣ ਲੱਗ ਪਿਓ।
ਚੰਗਾ, ਮੈਂ ਵੀ ਕੋਈ ਕੰਮ ਕਰ ਲਾਂ ਆਪਣਾ।
ਆਹੋ ਚੱਲ ਠੀਕ ਆ।
ਚੰਗਾ।
ਭੈਣ ਜੀ।
ਹਾਂਜੀ ਹਾਂਜੀ, ਆ ਜਾ ਰਾਜ।
ਲੈ ਇੱਧਰ ਬੈਠੀ ਮੈਂ ਤੇ ਇੱਧਰ ਮੂੰਹ ਚੁੱਕ ਕੇ ਵੇਖਣ ਡਈ ਮੈਂ ਭੈਣ ਜੀ ਇੱਧਰ।
ਆ ਮੈਂ ਇੱਥੇ ਧੁੱਪੇ ਬਹਿ ਗਈ ਘੜੀ।
ਕਿੱਦਾਂ ਭੈਣ ਜੀ, ਠੀਕ ਠਾਕ ਸਭ?
ਹਾਂ ਠੀਕ ਠਾਕ, ਤੂੰ ਸੁਣਾ ਰਾਜ?
ਠੀਕ ਆ, ਮੈਂ ਵੀ ਦੋ ਕੁ ਦਿਨ ਨਾ ਵਾਂਢੇ ਵੁੰਡੇ ਗਈ ਸੀ ਤੇ ਮੇਰੇ ਕੋ ਆਇਆ ਨੀ ਗਿਆ ਤੇ ਸੁੱਖ ਦੀ ਮੰਮੀ ਪੂਰੀ ਹੋ ਗਈ, ਕੀ ਬਿਮਾਰ ਬਮੂਰ ਸੀ ਕੋਈ?
ਅੱਛਾ। ਬਿਮਾਰ ਤਾਂ ਨਹੀਂ ਹੈ ਤੇ ਠੀਕ ਹੀ ਸੀ, ਪਤਾ ਨਹੀਂ ਆਂਦੇ ਅਟੈਕ ਹੀ ਹੋ ਗਿਆ ਝੱਟ ਹੀ ਉਹਨੂੰ।
ਬੜਾ ਭੈਣ ਜੀ ਦੁੱਖ ਹੁੰਦਾ ਜਦੋਂ ਮਾਵਾਂ ਪੂਰੀਆਂ ਹੋ ਜਾਣ ਤੇ ਧੀਆਂ ਨੂੰ, ਹਨਾ।
ਹਾਂ ਹੈ ਤਾਂ ਸਹੀ ਆ ਦੁੱਖ ਤੇ।
ਤੇ ਮੇਰੇ ਕੋ ਆਇਆ ਹੀ ਨਹੀਂ ਗਿਆ ਤੇ ਮੈਨੂੰ ਦੋ ਕੁ ਜਾਣੀਆਂ ਨੇ ਆਖਿਆ ਕਿ ਸੁੱਖ ਦੀ ਮੰਮੀ ਪੂਰੀ ਹੋ ਗਈ ਤੇ ਮੈਂ ਕਿਹਾ ਜਾਨੀ ਆ, ਤੇ ਮੇਰੇ ਕੋ ਉਦੋਂ ਦੀ ਭੈਣ ਜੀ ਆਇਆ ਹੀ ਨਹੀਂ ਗਿਆ। ਸੁੱਖ ਕਿੱਥੇ ਗਈ ਆ?
ਸੁੱਖ ਨਰਸਰੀ ਚ ਗਈ ਆ। ਸੁੱਖ ਨੂੰ ਬੜੇ ਰਾਜ ਦੁੱਖ ਚੜੇ ਆ, ਉਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ। ਓਦਾਂ ਇੱਥੇ ਰੋਂਦੀ ਰਹਿੰਦੀ ਆ, ਹਰ ਵੇਲੇ ਰੋਣਾ, ਬਲੱਛਣ ਪੁਣਾ ਖਿਲਾਰਦੀ ਰਹਿੰਦੀ ਆ। ਹੁਣ ਅਗਲੀ ਚੜ ਕੇ ਤਿਆਰ ਹੋ ਕੇ ਗਾਂਹ ਗਈ ਆ, ਫੁੱਲ ਲਿਆਉਣੇ ਫੁੱਲ ਲਿਆਉਣੇ।
ਭੈਣ ਜੀ ਮਾਂ ਪੂਰੀ ਜਦੋਂ ਹੋਏ ਨਾ ਬੜਾ ਦੁੱਖ ਲੱਗਦਾ, ਧੀਆਂ ਦੇ ਤੇ ਪੇਕੇ ਹੀ ਉੱਜੜ ਜਾਂਦੇ, ਮਾਵਾਂ ਨਾਲ ਤੇ ਪੇਕੇ ਭੈਣ ਜੀ ਹੁੰਦੇ ਆ ਤੇ ਕਿੰਨਾ ਦੁੱਖ ਲੱਗਦਾ।
ਉਹਨੂੰ ਬੜਾ ਦੁੱਖ ਚੜਿਆ।
ਚੱਲ ਉਦੋਂ ਦੀ ਤੇ ਰੋਣ ਖੱਪਣ ਡਈ ਹੋਣੀ ਭੈਣ ਜੀ, ਚੱਲ ਕੋਈ ਗੱਲ ਨੀ, ਚੱਲ ਗਈ ਆ ਤੇ ਨਾਲੇ ਮਨ ਥਾਂ ਹੋਰ ਥਾਂ ਹੋ ਜਾਂਦਾ ਵਾ।
ਹਾਂ ਰਾਜ ਕਹਿ ਦੀ ਜੇ ਹੋਰ ਵੀ ਕੋਈ ਆਉਣ ਲੱਗੂਗਾ ਨਾ ਵੀ ਹਿਰਖ ਕਰਨ, ਤਾਂ ਉਹਨੂੰ ਕਹਿ ਦੀ ਵੀ ਉਹ ਨੀ ਉਧਰ ਨਾ ਆਉਣ ਹਿਰਖ ਹਰਖ ਕਰਨ। ਉਹਨੂੰ ਬੜਾ ਹਿਰਖ ਚੜਿਆ, ਉਹਨੂੰ ਕੋਈ ਪਰਵਾਹ ਹੀ ਨਹੀਂ ਹੈਗੀ। ਓਦਾਂ ਰੋਣ ਨੂੰ ਹੀ ਉਹ ਸੁੜਕੜੇ ਮਾਰਦੀ ਰਹਿੰਦੀ ਅੰਦਰ ਬਾਹਰ ਜਦੋਂ ਕੰਮ ਦਾ ਟਾਈਮ ਹੁੰਦਾ। ਹੁਣ ਤਿਆਰ ਹੋ ਕੇ ਚੜ ਕੇ ਗਾਂਹ ਗਈ, ਦੱਸ ਇਹ ਤੋਂ ਬਗੈਰ ਫੁੱਲ ਨਹੀਂ ਆਉਂਦੇ? ਲੋਕੀ ਬਾਹਰ ਗੱਲਾਂ ਨਾ ਕਰਨਗੇ ਇਹਨੂੰ।
ਭੈਣ ਜੀ ਤੂੰ ਨਾ ਏਦਾਂ ਦੀਆਂ ਗੱਲਾਂ ਕਰਿਆ ਕਰ, ਚਲੋ ਨਿਆਣੀ ਸਿਆਣੀ ਆ, ਆਪੇ ਸਮਝ ਆ ਜਾਊਗੀ, ਪਰ ਮਾਂ ਪਿਓ ਨਹੀਂ ਦੁਨੀਆ ਤੋਂ ਮਿਲਦਾ, ਸਭ ਕੁਛ ਮਿਲ ਜਾਂਦਾ, ਮਾਂ ਪਿਓ ਨੀ ਉਹ ਮਿਲਦਾ ਭੈਣ ਜੀ ਜਿਹੜਾ ਚੱਲ ਜਾਂਦਾ ਵਾ।
ਚਲੋ ਚੱਲ ਰਾਜ ਮੈਂ ਮੰਨਦੀ ਆ ਨਹੀਂ ਮਿਲਦਾ, ਪਰ ਇਹਨੂੰ ਫਿਰ ਕਾਹਦੇ ਸੋਗ ਚੜਿਆ ਤੂੰ ਮੈਨੂੰ ਦੱਸ ਪਹਿਲਾਂ।
ਹੁਣ ਬਾਹਰ ਜਦੋਂ ਗਈ ਏਡੀ ਸੱਜ ਵੱਜ ਕੇ ਤੇ ਉਦੋਂ ਲੋਕੀ ਨਾ ਵੇਖਦੇ ਹੋਣਗੇ, ਫੇਰ ਨੀ ਵੇ ਲੋਕਾਂ ਨੇ ਕਹਿਣਾ ਵੀ ਇਹਦੀ ਕੱਲ ਮਾਂ ਮਰੀ।
ਭੈਣ ਜੀ ਚੱਲ ਕੋਈ ਗੱਲ ਨੀ, ਤੂੰ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ। ਜੇ ਉਹਦੀ ਮਾਂ ਏਦਾਂ ਹੋ ਗਈ ਨਾ, ਹਾਂ ਤੂੰ ਮਾਂ ਬਣ ਕੇ ਵਿਖਾ। ਹੁਣ ਤੂੰ ਏਦਾਂ ਕਰੇਂਗੀ ਚੁੜੂ ਚੁੜੂ ਤੇ ਕਿੱਦਾਂ ਚੰਗਾ ਲੱਗੂ ਉਹਨੂੰ ਲੱਗੂਗਾ?
ਨਹੀਂ ਮੈਨੂੰ ਮਾਂ ਬਣਾਉਂਦੀ ਆ? ਉਹ ਮਾਂ ਮੈਨੂੰ ਬਣਾਉਂਦੀ ਆ, ਉਹ ਤੇ ਮਾਰਦੀ ਵਾਹ ਨੂੰ ਤਲਵਾਰਾਂ।
ਨਹੀਂ ਭੈਣ ਜੀ, ਜੇ ਨਹੀਂ ਨਾ ਬਣਾਉਂਦੀ ਤੇ ਆਪ ਬਣਨਾ ਪੈਂਦਾ। ਆਂਦੇ ਆਪ ਚੰਗੇ ਹੋਈਏ ਨਾ, ਸਾਰੇ ਚੰਗੇ ਹੁੰਦੇ ਆ।
ਨਹੀਂ ਰਾਜ, ਅਜੇ ਤੇਰੇ ਘਰ ਆਈ ਨਹੀਂ, ਤੈਨੂੰ ਤਾਂ ਨਹੀਂ ਪਤਾ। ਜਦੋਂ ਆਊਗੀ ਪਤਾ ਤੈਨੂੰ ਫੇਰ ਲੱਗਣਾ ਕੀ ਭਾਅ ਵੇਖਦੀਆਂ। ਇਹਨਾਂ ਨਾਲ ਜਿੰਨਾ ਮਰਜ਼ੀ ਕਰੋ, ਇਹ ਨਹੀਂ ਬਣਦੀਆਂ ਕਿਸੇ ਦੀਆਂ।
ਭੈਣ ਜੀ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਆਪ ਬਣ ਕੇ ਚੰਗੇ ਵਿਖਾਈਦਾ ਹੁੰਦਾ ਵਾ। ਕਿੱਦਾਂ ਦੀ ਵੀ ਨੂੰਹ ਧੀ ਹੋਵੇ ਨਾ ਤੇ ਆਪ ਬਣਨਾ ਪੈਂਦਾ ਚੰਗੇ।
ਚੱਲ ਕੋਈ ਨਹੀਂ, ਜਦੋਂ ਕੋਈ ਨਹੀਂ ਰਾਜ, ਜਦੋਂ ਟਾਈਮ ਆਊਗਾ ਫੇਰ ਮੈਂ ਦੱਸੂਗੀ ਵੀ ਹੁਣ ਵੇਖ। ਮੈਂ ਤੈਨੂੰ ਪਤਾ ਕਿਹੜੇ ਕਿਹੜੇ ਸਾਰੀ ਦਿਹਾੜੀ ਕੰਮ ਕਰਾਂ, ਰੋਟੀ ਪਾਣੀ ਪਕਾ ਕੇ ਦੇਵਾਂ, ਖਾ ਕੇ ਬਾਹਰ ਨਿਕਲ ਜਾਣਾ।
ਚੱਲ ਭੈਣ ਜੀ।
ਮੁੰਡਾ ਤੇ ਮੁੰਡਾ ਏਡੀ ਜ਼ਬਾਨ ਕੱਢਦਾ, ਅਗਲਾ ਕਦੀ ਕੂਇਆ ਨਹੀਂ ਤੇਰੇ ਸਾਹਮਣੇ ਅੱਗੇ।
ਭੈਣ ਜੀ, ਭੈਣ ਜੀ, ਤੇਰੇ ਮੁੰਡੇ 'ਚ ਕਸੂਰ ਆ, ਨੂੰਹ 'ਚ ਨਹੀਂ ਕਸੂਰ ਹੁੰਦਾ। ਤੂੰ ਨੂੰਹ 'ਚ ਕਸੂਰ ਕੱਢਣ ਡਈ ਆ, ਨੂੰਹ ਦਾ ਨਹੀਂ ਕੋਈ ਕਸੂਰ ਹੈਗਾ ਭੈਣ ਜੀ, ਤੇਰੇ ਮੁੰਡੇ ਦਾ ਕਸੂਰ ਹੋਊਗਾ, ਮੁੰਡਾ ਤਦ ਜ਼ੁਬਾਨ ਚਲਾਉਂਦਾ ਹੋਊਗਾ।
ਮੁੰਡੇ ਨੂੰ ਕਹਿੰਦੀ ਤੇ ਚਲਾਉਂਦਾ।
ਭੈਣ ਜੀ, ਉਹੋ ਹੀ ਤੇ ਫਿਰ ਗੱਲ ਹੁੰਦੀ, ਬਗਾਨੀਆਂ ਧੀਆਂ ਦਾ ਨਾਂ ਲੱਗ ਜਾਂਦਾ ਵਾ। ਧੀ ਪੁੱਤ ਆਪਣਾ ਵਿਗੜਿਆ ਹੁੰਦਾ ਵਾ ਤੇ ਬਗਾਨੀਆਂ ਨੂੰ ਕਹਿ ਦੀਦਾ ਕਿ ਆਹ ਨੀ ਚੰਗੀ, ਇਹਨੇ ਕੀਤਾ, ਭਾਵੇਂ ਅੱਗੋਂ ਪਿੱਛੋਂ ਸਭ ਕੁਛ ਕਰਦਾ ਹੋਵੇ।
ਕੁਛ ਨਹੀਂ ਕਰਦਾ, ਹੁਣ ਹੀ ਕਰਦਾ ਸਭ ਕੁਛ। ਹੁਣ ਤੇ ਜਿਹੜੀ ਗੱਲ ਨਹੀਂ ਵੀ ਕਰਨੀ ਉਹ ਵੀ ਕਰਦਾ ਵਾ। ਚੱਲ ਖਸਮਾਂ ਨੂੰ ਖਾਣ ਦੇ, ਹੋਰ ਸੁਣਾ ਤੂੰ। ਦਫਾ ਹੋਣ ਦੇ।
ਮੈਂ ਵੀ ਠੀਕ ਵਾਂ ਭੈਣ ਜੀ। ਮੈਨੂੰ ਤਾਂ ਬੜਾ ਦੁੱਖ ਲੱਗਾ, ਮੈਂ ਕਿਹਾ ਚੱਲ ਮਾਂ ਪਿਓ ਦਾ ਆਸਰਾ ਹੁੰਦਾ ਬੜਾ ਧੀਆਂ ਨੂੰ ਤੇ।
ਹਾਂ ਆ ਤੇ ਫਿਰ ਤੂੰ ਆਪ ਦੱਸ, ਹੁਣ ਸਾਰੇ ਲੋਕੀ ਗਲੀ ਗਵਾਂਢ ਹਿਰਖ ਕਰਨ ਆਉਂਦਾ, ਚਾਚੀਆਂ ਤਾਈਆਂ ਤੁਸੀਂ ਆਉਣ ਡੀਆਂ ਜੇ, ਤੂੰ ਨੀ ਇੰਨਾ ਨੀ ਹੈਗਾ ਵੀ ਕੋਈ ਆ ਜਾਂਦਾ, ਫੇਰ ਤੂੰ ਮੇਰੇ ਚ ਕਸੂਰ ਕੱਢਦੀ ਆ ਤੇ ਅਗਲੀ ਚੜ ਕੇ ਗਾਂਹ ਗਈ ਫਿਰ।
ਚੱਲ ਕੋਈ ਗੱਲ ਨੀ ਭੈਣ ਜੀ, ਉਹਦਾ ਮਨ ਕੋਈ ਦੁਖੀ ਹੋਊਗਾ ਬੰਦਾ, ਹੋਰ ਥਾਂ ਮਨ ਪੈ ਜਾਊਗਾ। ਕੋਈ ਗੱਲ ਨੀ, ਇਹੋ ਜਿਹੀਆਂ ਗੱਲਾਂ ਤੂੰ ਨਾ ਕਰਿਆ ਕਰ।
ਚੱਲ ਰਾਜ, ਜੋ ਹੋ ਗਿਆ ਠੀਕ ਆ, ਕਰਦੇ ਰਹਿਣ। ਮੈਂ ਨਾ ਚਾਹ ਬਣਾ ਕੇ ਲਿਆਵਾਂ ਤੇਰੇ ਵਾਸਤੇ, ਇੱਥੇ ਬਹਿ ਤੂੰ।
ਨਹੀਂ, ਚਾਹ ਨੀ ਪੀਣੀ ਭੈਣ ਜੀ, ਕੋਈ ਗੱਲ ਨੀ, ਮੈਂ ਚਾਹ ਪੀ ਕੇ ਆਈ ਸੀ।
ਬਹਿ ਜਾ, ਦੋ ਘੁੱਟ ਚਾਹ ਹੀ ਆ।
ਨਹੀਂ ਨਹੀਂ, ਕੋਈ ਗੱਲ ਨੀ, ਤੇ ਮੈਂ ਸੁੱਖ ਆਊਗੀ ਤੇ ਮੁੜ ਕੇ ਆਊਂਗੀ ਕਿਸੇ ਦਿਨ ਫਿਰ।
ਨਹੀਂ ਉਹਨੂੰ ਕਾਹਦਾ ਵਾ, ਦਫਾ ਕਰ, ਰਹਿਣ ਦੇ, ਹਿਰਖੀ ਹਿਰਖ ਵਾ, ਗਾਂਹ ਜਾਣ ਦੇ।
ਭੈਣ ਜੀ, ਤੂੰ ਨਾ ਏਦਾਂ ਚੜੂ ਚੜੂ ਕਰਿਆ ਕਰ, ਤੇਰਾ ਸੁਭਾਅ ਹੀ ਏਦਾਂ ਦਾ, ਤੇਰਾ ਸੁਭਾਅ ਪਤਾ ਨੀ ਕਦੋਂ ਬਦਲਣਾ ਵਾ।
ਮੇਰਾ ਨੀ ਬਦਲਣਾ, ਜੇ ਇਹ ਏਦਾਂ ਕਰਦੀ ਰੂ ਤੇ ਮੇਰਾ ਬਦਲਣਾ ਵੀ ਨੀਗਾ।
ਹੂੰ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਭਾਜੀ।
ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠੀਕ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ ਵਧੀਆ।
ਗੁਰਜੋਤ ਵਾਸਤੇ ਕੱਪੜੇ ਚਾਹੀਦੇ ਸੀ ਪੁੱਤ।
ਅੱਛਾ ਜੀ।
ਹਾਂ।
ਠੀਕ ਹੈ ਜੀ, ਪੈਂਟ ਸ਼ਰਟ ਚਾਹੀਦੀ?
ਹਾਂ, ਦਿਖਾਲ ਦੇ।
ਹਾਂਜੀ, ਪੈਂਟ ਸ਼ਰਟ, ਇੱਕ ਜੈਕਟ ਦਿਖਾ ਦਿਓ।
ਹਾਂ।
ਇੱਕ ਆਹ ਸ਼ਰਟ ਬਹੁਤ ਉੱਪਰ ਚੱਲਦੀ, ਗਰਮ ਸ਼ਰਟ ਜੀ।
ਆਹੋ, ਇਹ ਬੜੀਆਂ ਚੱਲੀਆਂ ਹੁਣ ਨਾ ਗਰਮ ਮੋਟੀਆਂ।
ਜੇ ਚਾਹੀਦੀ ਤਾਂ ਇੱਕ ਆਹ ਪ੍ਰਿੰਟਰ ਚੱਲਦੀ ਆ ਬਹੁਤ ਜੀ।
ਅੱਛਾ, ਇਹਦਾ ਟ੍ਰੈਂਡ ਚੱਲਣ ਡਿਆ ਜ਼ਿਆਦਾ ਹੁਣ।
ਇੱਕ ਤੁਹਾਨੂੰ ਤਿੰਨ ਕਲਰ ਮਿਲ ਜੂਗੇ ਜੀ।
ਠੀਕ ਆ।
ਮੈਨੂੰ ਤੇ ਉਹ ਚੰਗੀ ਲੱਗੀ ਸਗੋਂ।
ਕਿਹੜੀ?
ਆਹ ਜਿਹੜੀ ਥੱਲੇ ਵਾਲੀ, ਨਾਲੇ ਮੋਟੀ ਵੀ ਆ।
ਹੂੰ।
ਤੇ
ਆਹ ਵੀ ਪ੍ਰਿੰਟ ਹੈਗਾ ਜੀ।
ਹਾਂ, ਆਹ ਵੀ ਸੋਹਣਾ ਆਹ। ਚੱਲ ਸਿਆਣਿਆਂ ਜਿਹਾ ਵਾਲਾ ਲੱਗਦਾ ਹਨਾ, ਫਿੱਕਾ ਫਿੱਕਾ ਜਿਹਾ।
ਆਹ ਨਹੀਂ ਨਹੀਂ, ਆਹ ਦੇ ਆ।
ਇਹਦੇ ਵਿੱਚ ਨਹੀਂ ਹੋਰ ਕੋਈ ਕਲਰ ਹੈਗਾ ਗਰਮ ਚ?
ਇੱਕ ਦੋ ਤਿੰਨ ਕਲਰ ਹੈਗੇ ਜੀ।
ਅੱਛਾ।
ਚਲੋ ਜੀ, ਇੱਕ ਆਹ ਕਲਰ।
ਆ ਵੀ ਸੋਹਣਾ ਵਾ।
ਵਾਕਿਆ ਜਿਹੜਾ ਕੱਢਦਾ ਉਹੀ ਸੋਹਣਾ ਲੱਗਦਾ।
ਆ ਵੀ ਸੋਹਣਾ ਆ, ਆ ਵੀ ਜਾਣਾ ਨਾਲੇ।
ਇਹੋ ਪੈਂਟ ਕੋਈ।
ਆ ਵੀ ਜਾਣਾ। ਆਹੋ, ਇੱਕ ਇਹੋ ਲੈ ਲਓ।
ਇਹਦੇ ਨਾਲ ਆਹ ਪਜਾਮਾ ਲਾ ਕੇ ਵੇਖੋ ਤੁਸੀਂ। ਸ਼ਾਇਦ ਤੁਹਾਨੂੰ ਵੱਡਾ ਛੋਟਾ ਮਿਲ ਜੂਗਾ।
ਆਹੋ, ਆਹ ਵੱਡਾ ਵਾ ਥੋੜਾ, ਇੱਕ ਅੱਧਾ ਨੰਬਰ ਛੋਟਾ ਦੇ ਦਿਓ।
ਛੋਟਾ ਮਿਲ ਜੂਗਾ, ਇਹ ਕਲਰ ਮਿਲ ਜੂਗਾ ਸੇਮ।
ਮੈਨੂੰ ਲੱਗਦਾ ਆ ਹੀ ਜਾਣੀ ਉਹਨੂੰ।
ਨਹੀਂ ਨਹੀਂ, ਖੁੱਲਾ ਵਾ ਨਾ ਉਹ, ਪਤਲਾ ਵਾ, ਖੁੱਲਾ ਵਾ।
ਨਹੀਂ, ਆ ਜਾਣਾ ਫਿਰ ਕੀ ਆ।
ਨਹੀਂ, ਕੋਈ ਨਹੀਂ, ਸਾਈਜ਼ ਨਹੀਂ ਮਿਲ ਜੂ ਤੁਹਾਨੂੰ ਵੱਡਾ।
ਆਹੋ, ਚਲੋ ਛੋਟਾ।
ਤੇ ਬਦਲੀ ਕਰ ਲਾਂਗੇ।
ਕੋਈ ਚੇਂਜ ਕਰਾ ਦੇ, ਵੱਡਾ ਛੋਟਾ ਹੋਊਗਾ।
ਠੀਕ ਠੀਕ ਆ।
ਨਹੀਂ, ਹਾਰ ਆਹ ਨਹੀਂ ਲੈਣਾ, ਫਿੱਕਾ ਜਿਹਾ ਜ਼ਿਆਦਾ ਵਾ।
ਆਹ ਦੇਖੋ ਫਿਰ ਆਹ ਵਾਲਾ ਫੁੱਲ ਸਾ ਕਲਰ।
ਹਾਂ ਹਾਂ, ਆਹ ਠੀਕ ਆ ਵੀ ਇਹਦੇ ਰੰਗ ਵਿੱਚ ਹੈਗਾ।
ਇਹ ਪਜਾਮੇ ਆ ਕਿ ਪੈਂਟਾਂ ਵਾ?
ਇਹ ਪੈਂਟ ਤੇ ਪੈਂਟ ਆ, ਪਜਾਮੇ ਦਾ ਪਜਾਮਾ ਜੀ।
ਅੱਛਾ।
ਵਿਆਹ ਵੀ ਦੇ ਸਕਦੇ ਤੁਸੀਂ, ਉੱਦਾਂ ਵੀ ਚੱਲ ਸਕਦੇ।
ਆ ਰਲਣਾ ਫਿਰ ਇਹਦੇ ਨਾਲ ਤੇ ਨਾ।
ਆ ਰਲਣਾ ਆ, ਮੈਂ ਆ ਹੀ ਚੀਜ਼। ਚਲ ਆ ਦੇ ਦੇ।
ਇੱਕ ਜੈਕਟ ਵਿਖਾ ਦਿਓ ਵਧੀਆ ਜੀ ਕੋਈ।
ਜੈਕਟ ਦੇ।
ਪੂਰੀ ਬਾਂਹ ਦੀ ਤੇ ਇੱਕ ਅੱਧੀ ਬਾਂਹ ਦੀ ਦੋ ਲੈ ਲਈਏ।
ਹੈਂ, ਵੇਖ ਲਾ, ਬਾਕੀ ਹੁਣ ਸਿਆਲ ਹੀ, ਅੱਧੀ ਬਾਂਹ ਦੀ ਕੀ ਕਰਨੀ ਆ?
ਕਈ ਵਾਰ ਵਿਆਹ ਸ਼ਾਦੀਆਂ ਅੱਧੀ ਬਾਂਹ ਦੀ ਵੀ ਚੱਲ ਜਾਂਦੀ ਆ ਕਿ।
ਉਹ ਤੇ ਹੁਣ ਭਰ ਸਿਆਲ ਆਉਣ ਡਿਆ, ਹੁਣ ਉੱਥੇ ਕੀ ਆ।
ਚੱਲ ਅੱਛਾ, ਨਿਆਣੇ ਵਾਸਤੇ ਵੇਖ ਲੈਨੇ ਆ ਜਦੋਂ ਵਿਆਹ ਸ਼ਾਦੀ।
ਉਹ ਕੋਟੀ ਬਹੁਤ ਚੱਲਣ ਦੀ ਹੈ ਜੀ।
ਅੱਛਾ, ਇਹ ਵੱਡੀ ਆ ਪੁੱਤ ਜਿਆਦੀ।
ਨਹੀਂ, ਸਾਈਜ਼ ਛੋਟਾ ਮਿਲ ਜੂਗਾ।
ਠੀਕ ਆ।
ਤੁਹਾਨੂੰ ਮੈਂ ਸੈਂਪਲ ਦਿਖਾਇਆ।
ਅੱਛਾ ਅੱਛਾ।
ਜੇ ਵਿਆਹ ਸ਼ਾਦੀ ਕਿਤੇ ਜਾਊਗਾ ਤੇ ਵੇਖਣ ਵਾਲਿਆਂ ਨੇ ਵੀ ਕਹਿਣਾ ਭੈਣ ਅਮਰੀਕਾ ਗਈ ਆ ਤੇ ਕਿੱਦਾਂ ਦੇ ਕੱਪੜੇ ਪਾਏ ਆ। ਸੋਹਣੇ ਪਾ ਕੇ ਜਾਊਗਾ ਤੇ ਸੋਹਣਾ ਲੱਗੂਗਾ ਸਾਡਾ ਪੁੱਤ।
ਤੈਨੂੰ ਪਤਾ ਲੱਗਾ ਵਾ ਮਨਪ੍ਰੀਤ ਚਲ ਗਈ ਅਮਰੀਕਾ?
ਅੱਛਾ ਅੱਛਾ, ਚੱਲ ਗਏ ਦੀਦੀ ਨੇ?
ਚਲ ਗਈ ਆ।
ਅੱਛਾ ਅੱਛਾ, ਕਦੋਂ ਦੇ?
ਉਹਨੂੰ ਕਿੰਨੇ ਦਿਨ ਹੋ ਗਏ ਗਈ ਨੂੰ।
ਅੱਛਾ ਅੱਛਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਈ।
ਤੁਹਾਨੂੰ ਵਧਾਈਆਂ ਪੁੱਤ।
ਵਧਾਈਆਂ ਬਹੁਤ ਬਹੁਤ ਜੀ।
ਮੈਂ ਤਾਂ ਕਿਹਾ ਤੈਨੂੰ ਪਤਾ ਲੱਗ ਗਿਆ ਹੋਣਾ।
ਨਹੀਂ ਨਹੀਂ, ਮੈਨੂੰ ਨੀ ਪਤਾ ਲੱਗਾ ਜੀ।
ਤੇ ਗੁਰਜੋਤ ਆਉਂਦਾ ਨਹੀਂ ਆਇਆ ਸੀ, ਆਖਣ ਮੈਂ ਸਕੂਲੇ ਗਿਆ।
ਆਇਆ ਪਰ ਗੱਲ ਨਹੀਂ ਹੋਈ ਜੀ।
ਅੱਛਾ, ਗੱਲ ਨਹੀਂ ਹੋਈ, ਦੱਸਿਆ ਨਹੀਂ ਫਿਰ ਉਹਨੇ।
ਹਾਂਜੀ, ਦੱਸਿਆ ਨਹੀਂ ਜੀ। ਚਲੋ ਵਧਾਈਆਂ ਤੁਹਾਨੂੰ ਬਹੁਤ ਬਹੁਤ ਜੀ।
ਹਾਂ, ਤੁਹਾਨੂੰ ਵੀ ਜ਼ਿਆਦੀਆਂ ਕਿ।
ਠੀਕ ਠੀਕ।
ਸੋਹਣਾ ਵਾ ਵੀ ਵਧੀਆ।
ਹਾਂ, ਉਹ ਤਰ੍ਹਾਂ ਫਿੱਕਾ ਜਿਹਾ ਵਾ ਕਲਰ ਇਹ।
ਨਹੀਂ, ਮੁੰਡੇ ਨੂੰ ਚੱਲਦਾ ਭਾਜੀ। ਗ੍ਰੇ ਕਲਰ ਗੰਦਾ ਘੱਟ ਹੁੰਦਾ ਜੀ।
ਅੱਛਾ ਅੱਛਾ। ਉਹ ਤਾਂ ਇੱਕ ਗੱਲ ਹੈਗੀ ਤੇ ਅੰਦਰ ਇੱਕ ਆਹ ਲੈ ਲਈਏ ਤੇ ਇੱਕ ਆਹ ਕੋਟੀ ਲੈ ਲਈਏ।
ਅੱਛਾ।
ਕੋਟੀ ਵੀ ਕਿਸੇ ਵੇਲੇ ਕੋਟੀ ਪਾਉਣੀ ਕੋਟੀ ਪਾ ਲੂਗਾ, ਜੇ ਇਹ ਪਾਉਣੀ ਤੇ ਇਹ ਪਾ ਲੂ।
ਇੱਕ ਆਹ ਵੀ ਭਾਜੀ ਬਹੁਤ ਚੱਲਦੇ ਆ।
ਅੱਛਾ ਅੱਛਾ।
ਸਮਾਨ ਤਾਂ ਸਾਰਾ ਹੀ ਵਧੀਆ ਰੱਖਿਆ ਵਾ।
ਮਿਨੀ ਸੀਟਰ।
ਅੱਛਾ ਅੱਛਾ।
ਇਹ ਭਾਵੇਂ ਮੋਟਰਸਾਈਕਲ ਤੇ ਜਾਓ, ਇਹ ਤੋਂ ਅੰਦਰ ਹਵਾ ਕਰੂਸ ਨਾ ਹੋ ਗਈ ਜੀ।
ਅੱਛਾ।
ਹਾਂਜੀ।
ਇਹ ਹੁਣ ਪਾਰਟੀ ਵੇਅਰ ਤੇ ਨਹੀਂਗਾ, ਘਰ ਪਾਉਣ ਨੂੰ ਹੀ ਆ ਚਲੋ।
ਹਾਂ, ਡੇਲੀ ਡੂਲੀ ਵੇਅਰ ਜਿੱਦਾਂ
ਹਾਂ।
ਚੱਲ ਇਹ ਬਾਅਦ ਚ ਲੈ ਲਾਂਗੇ ਪੁੱਤ।
ਅੱਛਾ ਅੱਛਾ।
ਹਾਂ।
ਇਹੋ ਦੇ ਦਿਓ ਸਾਨੂੰ ਫਿਰ, ਇਹਦੇ ਚ ਕੋਟੀ 'ਚ ਛੋਟਾ ਨੰਬਰ ਦੇ ਦਿਓ ਇੱਕ।
ਛੋਟਾ ਨੰਬਰ ਕੱਢ ਦਿੰਦੇ ਜੀ।
ਹਾਂਜੀ। ਲੀੜੇ ਤੇ ਨਿਆਣਿਆਂ ਦੇ ਜਿੰਨੇ ਹੋਣ ਓਨੇ ਹੀ ਥੋੜੇ ਆ।
ਅੱਛਾ ਅੱਛਾ। ਠੀਕ ਆ, ਵਧੀਆ ਵਾ।
ਆ ਵੀ ਸੋਹਣਾ।
ਇੱਕ ਆ ਵੀ ਹੈਗਾ ਭਾਜੀ।
ਆਹੋ ਭਰਾਵਾ, ਚੀਜ਼ਾਂ ਦੇ ਆਖੀ ਦਾ ਸਾਰੀਆਂ ਲੈ ਲਈਏ ਜਿੰਨੀਆਂ ਵੀ ਹੈਗੀਆਂ ਵਾ, ਸਾਰੀਆਂ ਵਧੀਆ ਵਾ। ਆਹ ਵੱਡੀ ਲੱਗਦੀ ਆ, ਉਹ ਵੱਡੀ ਆ ਲੱਗਦੀ। ਕਿਹਦਾ ਫੋਨ ਆਉਣ ਡਿਆ? ਤੁਸੀਂ ਬੈਲ ਹੀ ਬੰਦ ਕਰਤੀ।
ਮਨਪ੍ਰੀਤ ਦਾ ਫੋਨ ਆਉਣ ਡਿਆ ਸੀ ਉਹ।
ਤੇ ਕਰ ਲਓ ਗੱਲ, ਕੋਈ ਨਹੀਂ ਥੋੜੀ।
ਮੈਂ ਕਿਹਾ ਚੱਲ ਇੱਥੇ ਖਲੋਤੇ ਆ।
ਅੱਛਾ ਲੈ।
ਹੁਣ ਤੇਰੇ ਤੇ ਆ ਗਿਆ ਈ।
ਉੱਤੇ ਲਾਤਾ ਹੀ ਉਹਨੇ ਹੁਣ ਲੈ।